ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਮੈਂ ਆਪ ਸਭ ਦਾ ਬਹੁਤ ਬਹੁਤ ਧੰਨਵਾਦੀ ਹਾਂ, ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਇੰਨਾ ਇੱਜ਼ਤ, ਮਾਣ, ਪਿਆਰ, ਸਤਿਕਾਰ ਦਿੱਤਾ, ਮੈਨੂੰ ਜਿਤਾਇਆ, ਜਿਤਾ ਕੇ ਪਾਰਲੀਮੈਂਟ ਭੇਜਿਆ। ਸਾਧ ਸੰਗਤ, ਮੈਂ ਬਹੁਤ ਬਹੁਤ ਦਿਲੋਂ ਧੰਨਵਾਦੀ ਹਾਂ ਤੁਹਾਡਾ। ਇੱਕ ਆਜ਼ਾਦ ਉਮੀਦਵਾਰ ਨੂੰ ਤੁਸੀਂ ਸਰਕਾਰ ਦੇ ਬਰਾਬਰ, ਸਰਕਾਰ ਦੇ ਉੱਪਰ ਬਿਠਾਤਾ ਲਿਜਾ ਕੇ, ਮੁੱਖ ਮੰਤਰੀ, ਸੱਤ ਨੌ ਐਮ ਐਲ ਏ ਉਹਦੇ, ਫਿਰ ਵੀ ਤੁਸੀਂ ਮੈਨੂੰ ਸੱਤਰ ਹਜ਼ਾਰ ਦੀ ਲੀਡ ਨਾਲ ਜਿਤਾਇਆ। ਸਾਧ ਸੰਗਤ, ਇਹ ਬਹੁਤ ਵੱਡੀ ਗੱਲ ਹੈ। ਮੈਂ ਤਹਿ ਦਿਲੋਂ ਤੁਹਾਡਾ ਧੰਨਵਾਦੀ ਹਾਂ, ਬਹੁਤ ਬਹੁਤ ਮੈਂ ਤੁਹਾਡਾ ਸਾਰਿਆਂ ਦਾ ਸ਼ੁਕਰ ਕਰਦਾ ਹਾਂ, ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਜਿਤਾਇਆ। ਬਾਕੀ ਸਾਧ ਸੰਗਤ, ਇੱਕ ਗੱਲ ਹੋਰ ਕਹਿਣੀ ਹੈ, ਜੇ ਕੋਈ ਵੀ ਤੁਹਾਨੂੰ ਦੂਜੀਆਂ ਪਾਰਟੀਆਂ ਵਾਲੇ ਆਪਣੇ ਬੰਦਿਆਂ ਨੂੰ ਧਮਕਾਉਂਦੇ ਆ, ਤੁਸੀਂ ਮੈਨੂੰ ਦੱਸਣਾ ਹੈ। ਤੁਸੀਂ ਜਮਾਂ ਨਹੀਂ ਕਿਸੇ ਤੋਂ ਡਰਨਾ, ਬਿਲਕੁਲ ਨਹੀਂ ਡਰਨਾ। ਅਸੀਂ ਡੀਐਸਪੀ ਨੂੰ ਵੀ ਕਹਿਤਾ, ਅਸੀਂ ਸਾਰਿਆਂ ਨੂੰ ਕਹਿਤਾ ਵੀ ਫੇਰ ਨਾ ਕਿਹੋ, ਠੀਕ ਹੈ? ਅਸੀਂ ਵੀ ਫਿਰ ਆਵਾਜ਼ ਦੇ ਦੇਣੀ ਹੈ ਤੇ ਇਕੱਠ ਕਰ ਲੈਣਾ ਲੱਖਾਂ ਦਾ, ਤੇ ਮੁੜ ਕੇ ਪ੍ਰਸ਼ਾਸਨ ਤੋਂ ਸਾਂਭ ਨਹੀਂ ਹੋਣਾ ਇਹ ਸਾਰਾ ਸਿਸਟਮ। ਮੈਂ ਬਿਲਕੁਲ ਇਹ ਗੱਲ ਬਰਦਾਸ਼ਤ ਨਹੀਂ ਕਰੂੰਗਾ ਜਿਹੜੇ ਬੰਦੇ ਮੇਰੇ ਨਾਲ ਤੁਰੇ ਆ ਤੇ ਉਹਨਾਂ ਨੂੰ ਕੋਈ ਧਮਕਾਵੇ ਹੋਰ। ਤੇ ਤੁਸੀਂ ਵੀ ਦਬਣਾ ਨਹੀਂ ਹੈ। ਮੈਨੂੰ ਕੋਈ ਜ਼ਿਆਦਾ ਭੀੜ ਪੈ ਗਈ ਰਾਤ ਨੂੰ ਬਾਰਾਂ, ਇੱਕ, ਦੋ ਵਜੇ, ਮੈਂ ਜਿੱਥੇ ਮਰਜ਼ੀ ਹੋਵਾਂ ਮੈਂ ਆਊਂਗਾ। ਚੰਗਾ, ਜਮਾ ਨਹੀਂ ਦਬਣਾ ਕਿਸੇ ਨੇ, ਜਮਾ ਪਰਵਾਹ ਨਹੀਂ ਕਰਨੀ ਕਿਸੇ ਦੀ, ਕਿਸੇ ਨੂੰ ਮਾੜਾ ਵੀ ਨਹੀਂ ਕਹਿਣਾ, ਇਹ ਵੀ ਯਾਦ ਰੱਖ ਲਿਓ। ਹੁਣ ਇਹ ਗੱਲ ਨਹੀਂ ਨਾ ਹੈ ਮੈਂ ਹੁਣ ਜਿੱਤ ਗਿਆ, ਮੈਂ ਉਹਨਾਂ ਦੇ ਬੰਦਿਆਂ ਨੂੰ ਧਮਕਾਵਾਂ, ਕੀ ਗੱਲ ਵੀ ਤੁਸੀਂ ਮੇਰਾ ਸਾਥ ਨਹੀਂ ਦਿੱਤਾ, ਇਹ ਤਾਂ ਕੋਈ ਗੱਲਾਂ ਚੋਂ ਗੱਲ ਨਾ ਹੋਈ। ਇਹ ਤਾਂ ਜਿੱਥੇ ਅਗਲੇ ਦੀ ਸੋਚ ਮਿਲਦੀ ਹੈ ਉੱਥੇ ਅਗਲਾ ਖੜਾ ਹੈ, ਠੀਕ ਹੈ ਨਾ? ਹੁਣ ਤਾਂ ਜਿਵੇਂ ਮੈਂ ਜਿੱਤ ਗਿਆ ਹੈ, ਮੈਂ ਕਹਾਂ ਜੀ ਤੁਸੀਂ ਮੈਨੂੰ ਜਿਤਾਇਆ ਨਹੀਂ, ਮੇਰਾ ਸਾਥ ਨਹੀਂ ਦਿੱਤਾ, ਇਹ ਵੀ ਕੋਈ ਗੱਲਾਂ ਚੋਂ ਗੱਲ ਨਾ ਹੋਈ। ਬਾਕੀ ਇਹ ਮੈਂ ਤੁਹਾਨੂੰ ਦੱਸ ਦਿੰਦਾ ਵੀ ਝਾੜੂ ਦੀ ਦੋ ਸਾਲ ਰਹਿ ਗਈ ਆ, ਮੁੜ ਕੇ ਗਿਆ, ਇਹ ਨਹੀਂ ਆਉਂਦਾ। ਝਾੜੂ ਨੂੰ ਕਿਸੇ ਨੇ ਨਹੀਂ ਜਿਤਾਇਆ, ਝਾੜੂ ਨੂੰ ਸਿਰਫ ਲੋਕਾਂ ਨੇ ਬਾਦਲ ਔਰ ਕਾਂਗਰਸ ਨੂੰ ਹਰਾਉਣਾ ਸੀ ਤਾਂ ਇਹਨੂੰ ਵੋਟਾਂ ਪਾਈਆਂ। ਇਹਨਾਂ ਦੀ ਆਪਣੀ ਕੋਈ ਕ੍ਰੈਡੀਬਿਲਟੀ ਨਹੀਂ ਹੈ, ਜਾਂ ਇਹਨਾਂ ਨੇ ਬਹੁਤ ਕੋਈ ਪੰਥ ਦਾ ਨਹੀਂ ਸਵਾਰਿਆ ਵੀ ਲੋਕਾਂ ਨੇ ਇਹਨਾਂ ਦੇ ਬਾਨਵੇਂ ਜਿਤਾਤੇ। ਸਿਰਫ ਬਾਦਲ ਤੇ ਕਾਂਗਰਸ ਨੂੰ ਹਰਾਉਣਾ ਸੀ, ਅੱਗੇ ਇਹ ਖੜੇ ਸੀ, ਇਹਨਾਂ ਨੂੰ ਇਹਨਾਂ ਤੋਂ ਸਿਰਫ ਹਰਾਉਣ ਤੱਕ ਹੀ ਮਤਲਬ ਸੀ।
ਤੇ ਬਾਕੀ ਜੇ ਕੁਝ ਕਰਦੇ ਤਾਂ ਲੋਕ ਜੁੜਦੇ, ਕੀਤਾ ਇਹਨਾਂ ਨੇ ਕੱਖ ਵੀ ਨਹੀਂ, ਕੁਛ ਨਹੀਂ ਚੱਜ ਦਾ ਕੀਤਾ। ਜਿਹੜੀਆਂ ਗੱਲਾਂ ਇਹ ਕਰਦੇ ਸੀ, ਮੈਂ ਅੱਜ ਤੱਕ ਨਹੀਂ ਬੋਲਿਆ ਕਿਸੇ ਪਾਰਟੀ ਦੇ ਖਿਲਾਫ, ਪਰ ਇਹ ਸਾਡੇ ਬੰਦਿਆਂ ਨੂੰ ਪਿਛਲੇ ਪਿੰਡਾਂ 'ਚੋਂ ਮੈਨੂੰ ਹਰੇਕ ਪਿੰਡ 'ਚ ਗਿਆ ਵੀ ਧਮਕਾਉਂਦੇ ਆ, ਮੈਂ ਤਾਂ ਬੋਲਿਆ। ਇਹ ਅੱਗੇ ਟੈਂਕੀਆਂ ਤੇ ਨਹੀਂ ਮੈਂ ਚੜ੍ਹਨ ਦਊਂਗਾ, ਮੈਂ ਇਹ ਨਹੀਂ ਕਰੂੰਗਾ। ਕੀ ਨਹੀਂ ਹੁੰਦਾ, ਕੀ ਬੰਦ ਹੋ ਗਿਆ ਇਸ ਸਰਕਾਰ 'ਚ ਜਿਹੜਾ ਪਿਛਲੀਆਂ 'ਚ ਨਹੀਂ ਸੀ ਹੁੰਦਾ, ਜਿਹੜਾ ਜਿਹੜਾ ਮਤਲਬ ਪਿਛਲੀਆਂ 'ਚ ਹੁੰਦਾ ਸੀ ਤੇ ਐਤਕੀ ਬੰਦ ਹੋ ਗਿਆ, ਜੋ ਪਿਛਲੀਆਂ 'ਚ ਹੁੰਦਾ ਸੀ ਉਹ ਵੀ ਹੁਣ ਵੀ ਉਹੀ ਹੋ ਰਿਹਾ ਹੈ। ਟੀਚਰਾਂ ਤੇ ਡੰਡੇ ਫਿਰਦੇ ਆ, ਜਿੰਨੇ ਵੀ ਕੋਈ ਉਹ ਕਰਦਾ ਨੌਕਰੀਆਂ ਵਾਲੇ, ਉਹਨਾਂ ਦੀ ਕਟਾਈ ਉਵੇਂ ਹੀ ਹੋ ਰਹੀ ਹੈ। ਸਾਧ ਸੰਗਤ ਜੀ, ਇਸ ਲਈ ਮੈਂ ਤੁਹਾਨੂੰ ਕਹਿੰਦਾ ਵੀ ਕੋਈ ਇਹੋ ਜਿਹੀ ਗੱਲ ਨਹੀਂ ਹੈ, ਇਹ ਤਾਂ ਬਸ ਦੋ ਸਾਲ ਹੈ, ਮੁੜ ਕੇ ਗਏ, ਇਹ ਮੁੜ ਕੇ ਨਹੀਂ ਆਉਂਦੇ, ਮੈਂ ਤੁਹਾਨੂੰ ਗਰੰਟੀ ਦੇਤੀ ਇਸ ਗੱਲ ਦੀ। ਬਾਕੀ ਤੁਸੀਂ ਪਰਵਾਹ ਨਹੀਂ ਕਰਨੀ, ਪਹਿਲ ਨਹੀਂ ਕਰਨੀ, ਆਪਾਂ ਪਹਿਲ ਨਹੀਂ ਆਪਾਂ ਕਰਨੀ ਆ, ਯਾਦ ਰੱਖ ਲਿਓ ਗੱਲ। ਫਿਰ ਦੂਜ ਆਪਾਂ ਛੱਡਣੀ ਕੋਈ ਨਹੀਂ, ਆਪਾਂ ਕਿਸੇ ਤੋਂ ਬਸ ਡਰਨਾ ਨਹੀਂ ਹੈ ਤੇ ਕਿਸੇ ਨੂੰ ਕਹਿਣਾ ਵੀ ਕੁਛ ਨਹੀਂ ਹੈ। ਬਾਕੀ ਮੈਂ ਆਪ ਸਭ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਬਹੁਤ ਮੈਂ ਰਹੂੰਗਾ ਵੀ ਸਾਧ ਸੰਗਤ। ਮੈਂ ਤਾਂ ਹੀ ਹੁਣੀ ਹਾਲੇ ਮੈਂ ਸਹੁੰ ਵੀ ਨਹੀਂ ਚੱਕੀ, ਮੈਂ ਜਦੀ ਆ ਗਿਆ, ਮੈਂ ਕਿਹਾ ਨਹੀਂ, ਮੈਂ ਆਪਣੇ ਹਲਕੇ ਵਾਸੀਆਂ ਦਾ ਧੰਨਵਾਦ ਕਰਨਾ, ਉਹਨਾਂ ਨੇ ਮੈਨੂੰ ਇੰਨਾ ਇੱਜ਼ਤ ਮਾਣ ਪਿਆਰ ਸਤਿਕਾਰ ਦਿੱਤਾ ਹੈ। ਮੇਰਾ ਤਾਂ ਉਰੇ ਕੋਈ ਹੈ ਵੀ ਨਹੀਂ ਸੀ ਬਈ, ਕੋਈ ਤਾਣਾ ਬਾਣਾ ਵੀ ਨਹੀਂ ਸੀ, ਕੋਈ ਮੇਰੇ ਵਰਕਰ ਨਹੀਂ ਸੀ, ਤੁਸੀਂ ਆਜ਼ਾਦ ਨੂੰ ਹੀ ਜਿਤਾਤਾ, ਇਹ ਕਿੱਡੀ ਬੜੀ ਗੱਲ ਹੈ। ਤੁਹਾਨੂੰ ਨਹੀਂ ਪਤਾ, ਤੁਸੀਂ ਇਹ ਗੱਲ ਮਹਿਸੂਸ ਨਹੀਂ ਕਰਦੇ, ਸਾਰੀ ਦੁਨੀਆ 'ਚ ਤੁਹਾਡਾ ਨਾਮ ਵੱਜਦਾ ਹੈ। ਤੁਹਾਨੂੰ ਇਹ ਗੱਲਾਂ ਨਹੀਂ ਪਤਾ, ਸਾਰੀ ਦੁਨੀਆ 'ਚ ਫਰੀਦਕੋਟ ਦਾ ਨਾਮ ਵੱਜ ਰਿਹਾ ਇਸ ਟਾਈਮ ਬਈ ਫਰੀਦਕੋਟ ਵਾਲਿਆਂ ਨੇ ਕੁਰਬਾਨੀ ਵਾਲੇ ਪਰਿਵਾਰ ਦਾ ਸਾਥ ਦਿੱਤਾ ਹੈ।
ਗੱਜ ਗੱਜ ਕਰ ਆ ਗਿਆ ਵੇ, ਨਿਹਾਲ ਹੋ ਜਾਵੇ ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਦੁਨੀਆ ਦੇ ਉਹ ਅਖਬਾਰ ਜਿਹੜੇ ਸਿਰਫ ਵੱਡੀਆਂ ਹੀ ਖਬਰਾਂ ਲਾਉਂਦੇ ਆ, ਹੋਰ ਖਬਰ ਹੀ ਨਹੀਂ ਕੋਈ ਲਾਉਂਦੇ, ਉਹਨਾਂ 'ਚ ਆਪਣੇ ਫਰੀਦਕੋਟ ਦਾ ਨਾਮ ਲਿਖਿਆ ਗਿਆ ਹੈ। ਵਾਸ਼ਿੰਗਟਨ ਟਾਈਮਜ਼ ਦੇ ਵਿੱਚ ਜਿਹੜੇ ਜਮਾਂ ਟੌਪ ਦੇ ਅਖਬਾਰ ਆ, ਵੀ ਸਮਝ ਲਓ ਜੇ ਉਸ ਅਖਬਾਰ 'ਚ ਤੁਹਾਡੀ ਖਬਰ ਆ ਗਈ ਤਾਂ ਤੁਸੀਂ ਇੰਟਰਨੈਸ਼ਨਲ ਪੱਧਰ ਤੇ ਚੱਲ ਰਹੇ ਹੋ। ਉਸ ਅਖਬਾਰ ਦੇ ਵਿੱਚ ਆਪਣੇ ਫਰੀਦਕੋਟ ਦਾ ਨਾਮ ਆਇਆ ਹੈ ਬਈ ਇਹਨਾਂ ਨੇ ਸ਼ਹੀਦ ਭਾਈ ਬੇਅੰਤ ਸਿੰਘ ਦੇ ਪੁੱਤ ਨੂੰ ਜਿਤਾਇਆ ਹੈ। ਇਸ ਲਈ ਬਹੁਤ ਬਹੁਤ ਮੈਂ ਕਹਿੰਦਾ ਤੁਸੀਂ ਮਹਿਸੂਸ ਹੀ ਨਹੀਂ ਕਰ ਸਕਦੇ ਬਈ ਬਾਹਰਲੇ ਮੁਲਕਾਂ ਦੇ ਵਿੱਚ ਜੇ ਹੁਣ ਤੁਸੀਂ ਜਾ ਕੇ ਕਹੋਗੇ ਨਾ ਵੀ ਅਸੀਂ ਫਰੀਦਕੋਟ ਵਾਲੇ ਆ, ਤੁਹਾਡਾ ਪਹਿਲਾਂ ਨਾਲੋਂ ਵੱਧ ਸਤਿਕਾਰ ਹੋਊਗਾ, ਤੁਹਾਨੂੰ ਮੈਂ ਗਰੰਟੀ ਦੇਤੀ ਇਸ ਗੱਲ ਦੀ। ਬਹੁਤ ਵੱਡਾ ਉਪਰਾਲਾ ਕੀਤਾ ਹੈ। ਪੰਥ ਜਿਹੜਾ ਪੈਂਤੀ ਸਾਲ ਤੋਂ ਹਨੇਰੇ 'ਚ ਘੁੰਮਦਾ ਸੀ ਨਾ, ਤੁਸੀਂ ਉਹਦੇ ਲਈ ਟਾਕੀ ਖੋਲਤੀ ਹੈ, ਚਾਨਣ ਕਰਤਾ ਉਹਨੂੰ।
ਜਿਹੜਾ ਹਨੇਰੇ 'ਚ ਫਿਰਦਾ ਸੀ, ਤੁਸੀਂ ਬੂਹਾ ਲਾਤਾ, ਉਹਨੂੰ ਰਾਹ ਪਾਤਾ। ਤੁਸੀਂ ਮਹਿਸੂਸ ਹੌਲੀ ਹੌਲੀ ਕਰੋਗੇ, ਤੁਹਾਨੂੰ ਪਤਾ ਲੱਗੂਗਾ ਵੀ ਤੁਸੀਂ ਕਿੱਡਾ ਵੱਡਾ ਕੰਮ ਕੀਤਾ ਹੈ ਆਪਣੀ ਕੌਮ ਵਾਸਤੇ। ਅਖੀਰ 'ਚ ਮੈਂ ਆਪ ਸਭ ਦਾ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਗੇ ਸਾਰੇ ਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇਂ ਨਾਲ ਹੋ ਜਾਵੇ। ਬੋਲੇ ਸੋ ਨਿਹਾਲ।